ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਲਿਖਿਆ ਵੇਖ ਰਹੇ ਹੋ, ਜਿਸ ਘਰ ਵਿੱਚ ਨਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ ਉਹ ਆਹ ਤਰੀਕਾ ਵਰਤੋ। ਬਹੁਤੇ ਘਰ ਸੰਗਤ ਜੀ ਇਹੋ ਜਿਹੇ ਨੇ ਜਿਸ ਘਰ ਦੇ ਵਿੱਚ ਨਸ਼ਾ, ਸ਼ਰਾਬ ਦਾ ਨਸ਼ਾ, ਚਿੱਟੇ ਦਾ ਨਸ਼ਾ ਜਾਂ ਹੋਰ ਕਈ ਪ੍ਰਕਾਰ ਦੇ ਨਸ਼ੇ ਨੇ ਜਿਹੜੇ ਆਪ ਹੀ ਘਰਾਂ ਦੇ ਵਿੱਚ ਵਰਤੇ ਜਾਂਦੇ ਨੇ ਤੇ ਬੱਚੇ ਵੀ ਕਰ ਰਹੇ ਨੇ ਤੇ ਘਰ ਦੇ ਜਿਹੜੇ ਮੇਨ ਅਹੁਦੇਦਾਰ ਹੁੰਦੇ ਨੇ ਉਹ ਵੀ ਕਰ ਰਹੇ ਨੇ। ਉੱਥੇ ਦੁਖੀ ਕੌਣ ਨੇ? ਘਰ ਵਾਲੀਆਂ ਬੀਬੀਆਂ, ਉਹ ਉਹਨਾਂ ਤੋਂ ਦੁਖੀ, ਉਹ ਭਾਵੇਂ ਪਤੀ ਨਸ਼ਾ ਕਰ ਰਿਹਾ ਤੇ ਭਾਵੇਂ ਉਹਨਾਂ ਦਾ ਸਪੁੱਤਰ ਪੁੱਤਰ ਨਸ਼ਾ ਕਰ ਰਿਹਾ। ਸੋ ਸੰਗਤ ਜੀ, ਆਪਾਂ ਆਮ ਕਹਾਵਤ ਪੜ੍ਹਦੇ ਹਾਂ, ਜੈਸਾ ਅੰਨ ਤੈਸਾ ਮਨ। ਜਿਹੋ ਜਿਹਾ ਭੋਜਨ ਛਕਾਂਗੇ, ਜਿਹੋ ਜਿਹਾ ਅੰਨ ਹੋਵੇਗਾ, ਉਹੋ ਜਿਹਾ ਸੰਗਤ ਜੀ ਸਰੀਰ ਤੇ ਅਸਰ ਪੈਂਦਾ, ਮਨ ਹੋ ਜਾਂਦਾ ਹੈ। ਪਰ ਆਪਣੇ ਘਰਾਂ ਦੇ ਵਿੱਚ ਅੱਜ ਕੀ ਹੈ ਕਿ ਜਦੋਂ ਮਾਈਆਂ ਪ੍ਰਸ਼ਾਦਾ ਭੋਜਨ ਤਿਆਰ ਕਰਦੀਆਂ, ਉਹਨਾਂ ਦੇ ਸਾਹਮਣੇ ਟੀਵੀ ਲੱਗਾ ਹੁੰਦਾ ਹੈ। ਜੋ ਟੀਵੀ ਤੇ ਸੀਰੀਅਲ ਚੱਲ ਰਹੇ ਨੇ ਜਾਂ ਫਿਲਮਾਂ ਚੱਲ ਰਹੀਆਂ, ਉਹ ਵੇਖਦੀਆਂ ਤੇ ਨਾਲ ਆਟਾ ਗੁੰਨੀ ਜਾ ਰਹੀਆਂ। ਫਿਰ ਸੰਗਤ ਜੀ, ਰਸੋਈ ਦੇ ਵਿੱਚ ਭੋਜਨ ਤਿਆਰ ਹੋ ਰਿਹਾ ਤੇ ਮੋਬਾਇਲ ਦੇ ਗਾਣੇ ਚੱਲ ਰਹੇ ਨੇ, ਮੋਬਾਇਲ ਦੇ ਉੱਤੇ ਇੰਸਟਾਗ੍ਰਾਮ ਚੱਲ ਰਿਹਾ, ਰੀਲਾਂ ਵੇਖ ਰਹੀਆਂ ਮਾਈਆਂ ਤੇ ਨਾਲ ਭੋਜਨ ਤਿਆਰ ਹੋ ਰਿਹਾ। ਉਹੀ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਥਾਲ ਵਿੱਚ ਪਰੋਸ ਕੇ ਆਪਣੇ ਬੱਚਿਆਂ ਨੂੰ, ਆਪਣੇ ਪਤੀ ਨੂੰ ਛਕਾਇਆ ਜਾ ਰਿਹਾ। ਤੇ ਸੰਗਤ ਜੀ, ਫਿਰ ਉਹ ਕਿਵੇਂ ਬਾਣੀ ਪੜ੍ਹਨਗੇ? ਉਹ ਕਿਵੇਂ ਨਸ਼ੇ ਤੋਂ ਦੂਰ ਹੋਣਗੇ? ਉਹ ਕਿਵੇਂ ਅੰਮ੍ਰਿਤਧਾਰੀ ਹੋਣਗੇ? ਜਦੋਂ ਆਪਾਂ ਪਹਿਲਾਂ ਗੱਲ ਕੀਤੀ ਕਿ ਜੈਸਾ ਅੰਨ ਤੈਸਾ ਮਨ, ਜਿਹੋ ਜਿਹਾ ਭੋਜਨ ਆਪਾਂ ਅਗਲੇ ਦੇ ਪਰੋਸ ਕੇ ਰੱਖਾਂਗੇ, ਉਹਦਾ ਮਨ ਉਹੋ ਜਿਹਾ ਹੋ ਜਾਵੇਗਾ। ਜਦੋਂ ਘਰ ਵਿੱਚ ਭੋਜਨ ਤਿਆਰ ਕਰਨਾ ਹੈ, ਆਟਾ ਗੁੰਨ੍ਹਣਾ ਹੈ ਤੇ ਵਾਹਿਗੁਰੂ ਵਾਹਿਗੁਰੂ ਸਿਮਰਨ, ਮੂਲ ਮੰਤਰ ਦਾ ਪਾਠ, ਵਾਹਿਗੁਰੂ ਜਾਂ ਸਿਮਰਨ ਕਰੋ ਜਾਂ ਮੂਲ ਮੰਤਰ ਦਾ ਪਾਠ ਕਰੋ, ਭੋਜਨ ਤਿਆਰ ਕਰੋ, ਵਾਹਿਗੁਰੂ ਸਿਮਰਨ ਕਰੋ। ਸੰਗਤ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਤੇ ਜਲ ਦੇ ਵਿੱਚ ਪਤਾਸੇ ਪਾ ਕੇ ਜਦੋਂ ਬਾਣੀ ਪੜ੍ਹੀ ਤੇ ਉਹ ਅੰਮ੍ਰਿਤ ਹੋ ਗਿਆ ਸੀ। ਕੀ ਆਪਾਂ ਜਦੋਂ ਬਾਣੀ ਪੜ੍ਹਾਂਗੇ ਤੇ ਭੋਜਨ ਅੰਮ੍ਰਿਤ ਨਾ ਹੋਵੇਗਾ? ਕੀ ਅੰਮ੍ਰਿਤ ਜਦੋਂ ਬਾਣੀ ਪੜ੍ਹੀ ਜਾਵੇਗੀ ਕਿ ਭੋਜਨ ਅੰਮ੍ਰਿਤ ਵਰਗਾ ਨਾ ਹੋ ਜਾਵੇਗਾ? ਤੇ ਜਦੋਂ ਉਹ ਅੰਮ੍ਰਿਤ ਬੱਚਿਆਂ ਨੂੰ ਪ੍ਰਸ਼ਾਦਾ ਛਕਾਵਾਂਗੇ ਜਾਂ ਘਰ ਵਾਲੇ ਛਕਣਗੇ, ਕਿ ਉਹ ਅੰਮ੍ਰਿਤ ਛਕਣ ਵਾਸਤੇ ਤਿਆਰ ਨਾ ਹੋਣਗੇ? ਹੋਣਗੇ, ਪਰ ਆਪਾਂ ਉਹ ਭੋਜਨ ਪ੍ਰਸ਼ਾਦਾ ਤਿਆਰ ਉਸ ਤਰ੍ਹਾਂ ਮਰਿਆਦਾ ਵਿੱਚ ਨਹੀਂ ਕਰ ਰਹੇ।
ਟੀਵੀ ਚੱਲ ਰਿਹਾ ਹੁੰਦਾ, ਇੰਸਟਾਗ੍ਰਾਮ ਚੱਲ ਰਿਹਾ ਹੁੰਦਾ, ਮੋਬਾਇਲ ਚੱਲ ਰਿਹਾ ਹੁੰਦਾ, ਗਾਣੇ ਸੁਣ ਰਹੇ ਹਾਂ ਤੇ ਪ੍ਰਸ਼ਾਦਾ ਤਿਆਰ ਹੋ ਰਿਹਾ, ਉਹ ਅਸਰ ਪ੍ਰਸ਼ਾਦੇ ਤੇ ਹੋ ਰਿਹਾ ਤੇ ਜਾ ਕੇ ਆਪਾਂ ਅਗਾਂਹ ਬੱਚਿਆਂ ਨੂੰ ਦੇ ਰਹੇ ਹਾਂ। ਫਿਰ ਤਾਂ ਤੇ ਘਰਾਂ ਦੇ ਵਿੱਚ ਨਸ਼ੇ ਤੇ ਸ਼ਰਾਬਾਂ ਚੱਲ ਰਹੀਆਂ, ਨਸ਼ਿਆਂ ਦਾ ਕੋਹੜ ਚੱਲ ਰਿਹਾ। ਗੱਲਾਂ ਆਪਾਂ ਕਰਦੇ ਹਾਂ ਕਿ ਭਾਈ ਬਚਿੱਤਰ ਸਿੰਘ ਜੀ ਨੇ ਮੱਥੇ ਵਿੱਚ ਨਾਗਣੀ ਮਾਰੀ ਹਾਥੀ ਦੇ ਤੇ ਹਾਥੀ ਨੂੰ ਦੂਰ ਭਜਾ ਦਿੱਤਾ। ਉਹਨੇ ਸੰਗਤ ਜੀ ਇਸ ਤਰ੍ਹਾਂ ਨਹੀਂ ਮਾਰ ਦਿੱਤੀ, ਕਰਾਮਾਤ ਸੀ ਅੰਮ੍ਰਿਤ ਦੇ ਵਿੱਚ, ਬਾਣੀ ਪੜ੍ਹੀ ਸੀ, ਬਾਣੀ ਦੇ ਨਾਲ ਸ਼ਕਤੀ ਪ੍ਰਾਪਤ ਹੋਈ ਸੀ ਉਸ ਨੂੰ। ਤੇ ਜੇ ਆਪਾਂ ਮੋਬਾਇਲ ਵੇਖ ਕੇ, ਇੰਸਟਾਗ੍ਰਾਮ ਵੇਖ ਕੇ, ਰੀਲਾਂ ਵੇਖ ਕੇ ਭੋਜਨ ਤਿਆਰ ਕਰ ਰਹੇ ਹਾਂ ਤੇ ਆਪਣੇ ਵਿੱਚ ਲੜਨ ਦੀ ਸ਼ਕਤੀ ਕਿਵੇਂ ਪ੍ਰਾਪਤ ਹੋਵੇਗੀ? ਸਾਰੀ ਕੋਈ ਸ਼ਕਤੀ ਆਪਾਂ ਨੂੰ ਲੜਨ ਦੀ ਪਰਮਾਤਮਾ ਨੇ ਬਾਣੀ ਵਿੱਚੋਂ ਦੇਣੀ ਹੈ ਤੇ ਬਾਣੀ ਆਪਾਂ ਪੜ੍ਹ ਨਹੀਂ ਰਹੇ। ਜਦੋਂ ਵੀ ਭੋਜਨ ਤਿਆਰ ਕਰਨਾ ਹੈ, ਸਿਮਰਨ ਕਰਦਿਆਂ ਤਿਆਰ ਕਰੋ, ਸਿਮਰਨ ਕਰਦਿਆਂ ਛਕਾਓ। ਸੰਗਤ ਜੀ, ਆਉਣ ਵਾਲੇ ਸਮੇਂ ਵਿੱਚ ਤੁਹਾਡੇ ਬੱਚੇ ਜੋ ਨਸ਼ੇ ਕਰ ਰਹੇ ਨੇ ਬਿਲਕੁਲ ਸਿੱਧੇ ਰਸਤੇ ਤੇ ਹੋ ਜਾਣਗੇ। ਸੋ ਇਹ ਤਰੀਕਾ ਜ਼ਰੂਰ ਵਰਤਿਆ ਜੀ, ਜਿਹੜੀਆਂ ਮਾਈਆਂ ਭੋਜਨ ਤਿਆਰ ਕਰਦੀਆਂ ਮਰਿਆਦਾ ਵਿੱਚ, ਕਿਉਂਕਿ ਅੱਜ ਆਪਾਂ ਚੁੰਨੀ ਆਪਣੀ ਕਿੱਲੀ ਤੇ ਟੰਗੀ ਹੁੰਦੀ ਹੈ ਤੇ ਨੰਗੇ ਸਿਰ ਆਪਾਂ ਭੋਜਨ ਤਿਆਰ ਕਰਦੇ ਹੁੰਦੇ ਆ। ਇਹ ਵੀ ਧਿਆਨ ਰੱਖਣਾ। ਸਿਰ ਨੂੰ ਜਦੋਂ ਆਪਾਂ ਮਰਿਆਦਾ ਕਹਿ ਦਈਏ ਕਿ ਮਰਿਆਦਾ ਵਿੱਚ ਤਿਆਰ ਕਰੋ, ਫਿਰ ਸਾਰਾ ਕੁਝ ਵਿੱਚ ਆ ਜਾਂਦਾ ਹੈ ਮਰਿਆਦਾ ਦੇ ਵਿੱਚ। ਬਾਣੀ ਪੜ੍ਹਨੀ, ਸਿਰ ਕੱਜਣਾ, ਸਿਮਰਨ ਕਰਨਾ, ਭੋਜਨ ਤਿਆਰ ਕਰਨਾ, ਇਹ ਮਰਿਆਦਾ ਦੇ ਵਿੱਚ ਹੀ ਆਉਂਦਾ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਘਰਾਂ ਵਿੱਚ ਨਸ਼ਾ ਹੈ, ਜੋ ਨਸ਼ਿਆਂ ਦੇ ਨਾਲ ਨੌਜਵਾਨ ਮਰ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸ ਤਰੀਕਾ ਮਾਈਆਂ ਵਰਤਣ, ਬਾਣੀ ਪੜ੍ਹਨ, ਸਿਮਰਨ ਕਰਨ, ਭੋਜਨ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਦੇਣ ਬਾਣੀ ਪੜ੍ਹ ਕੇ। ਉਹ ਅੰਮ੍ਰਿਤ ਜਦੋਂ ਬਾਣੀ ਪੜ੍ਹ ਕੇ ਭੋਜਨ ਤਿਆਰ ਕਰਨਗੇ, ਅੰਮ੍ਰਿਤ ਬਣ ਜਾਵੇਗਾ ਤੇ ਬੱਚਿਆਂ ਤੇ ਅਸਰ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।